ਵਿੱਚ ਕਿਸਾਨ ਭਰਾ ਆਪਣੇ ਪਨੀਰੀਆਂ ਬੀਜਣ ਦੇ ਵਿੱਚ ਬੜੀ ਕਾਹਲੀ ਕਰੀ ਜਾਂਦੇ ਆ। ਵਿੱਚ ਕਿਸਾਨ ਭਰਾਵਾਂ ਨੇ ਪਨੀਰੀਆਂ ਜਿਹੜੀਆਂ ਬੀਜ ਵੀ ਦਿੱਤੀਆਂ, ਕਿਉਂਕਿ ਅੱਜ ਨੌਂ ਮਈ ਹੋਈ ਹੈ ਹਲੇ। ਆਪਣੇ ਕਿਸਾਨ ਭਰਾਵਾਂ ਨੇ ਚਾਰ ਚਾਰ ਪੰਜ ਪੰਜ ਦਿਨ ਹੋ ਗਏ ਪਨੀਰੀਆਂ ਦਾ ਨੂੰ ਜਿਹੜੀਆਂ ਬੀਜੀਆਂ ਨੂੰ। ਇਸ ਸਾਲ ਝੋਨਾ ਲੱਗਣ ਦੀ ਤਰੀਕ ਸ਼ਾਇਦ ਵੀਹ ਜੂਨ ਤੋਂ ਬਾਅਦ ਬਾਅਦ ਹੋਊਗੀ, ਕਿਉਂਕਿ ਪਿਛਲੇ ਸਾਲ ਵੀਹ ਜੂਨ ਸੀਗੀ, ਇਸ ਵਾਰ ਪੱਚੀ ਜੂਨ ਵੀ ਹੋ ਸਕਦੀ ਹੈ, ਕਿਉਂਕਿ ਜਿਹੜੀਆਂ ਲੌਂਗ ਟਾਈਮ ਦੀਆਂ ਕਿਸਮਾਂ ਸੀਗੀਆਂ ਉਹ ਸਰਕਾਰ ਨੇ ਬੰਦ ਕਰਤੀਆਂ। ਉਹਦੇ ਵਿੱਚੋਂ ਇਕੱਲੀ ਮੁੱਛਲ ਚੌਦਾਂ ਸੌ ਇੱਕ ਰਹਿ ਗਈ। ਜਿਹੜੀ ਮੁੱਛਲ ਚੌਦਾਂ ਸੌ ਇੱਕ ਹੈ ਵੀ ਇਹ ਵੀ ਵੀਹ ਪੱਚੀ ਤੀਹ ਜੂਨ ਤੱਕ ਵੀ ਇਹਨੂੰ ਆਰਾਮ ਨਾਲ ਲਾ ਲਓ, ਇਹ ਟਾਈਮ ਦੇ ਨਾਲ ਵੱਢੇ ਜਾਂਦੇ ਆ, ਕੋਈ ਬਾਹਲਾ ਕਣਕ ਲੇਟ ਨਹੀਂ ਕਰਦੀ। ਕਿਉਂਕਿ ਆਪਾਂ ਜਲਦੀ ਝੋਨਾ ਤਾਂ ਲਾਉਂਦੇ ਕਿਉਂਕਿ ਆਪਾਂ ਨੇ ਪੀਲੀ ਪੂਛਾ ਅਤੇ ਪੂਛਾ ਚੁਤਾਲੀ ਲਾਉਣੀ ਹੁੰਦੀ ਸੀਗੀ। ਹੁਣ ਉਹ ਸਰਕਾਰ ਨੇ ਜਿਹੜੀਆਂ ਵੈਰਾਈਟੀਆਂ ਬੰਦ ਬੈਨ ਕਰਤੀਆਂ। ਪਹਿਲਾਂ ਤਾਂ ਪਨੀਰੀ ਵਾਲੀ ਅਗੇਤੀ ਨਾ ਬੀਜੋ ਵੀਹ ਪੱਚੀ ਮਈ ਤੱਕ, ਜਿਵੇਂ ਮਰਜ਼ੀ ਤੁਸੀਂ ਜਿਹੜੀ ਮਰਜ਼ੀ ਕਿਸਮ ਦੀ ਪਨੀਰੀ ਦਾ ਛਿੱਟਾ ਦੇ ਲਓ, ਤੁਹਾਡੇ ਵੀਹ ਪੱਚੀ ਜੂਨ ਤੱਕ, ਤੀਹ ਜੂਨ ਤੱਕ ਉਹ ਆਰਾਮ ਦੇ ਨਾਲ ਤਿਆਰ ਹੋ ਜਾਊਗੀ। ਜਦੋਂ ਆਪਾਂ ਬਾਹਲੀਆਂ ਅਗੇਤੀਆਂ ਪਨੀਰੀਆਂ ਬੀਜ ਲੈਂਦੇ ਹਾਂ, ਫਿਰ ਲਾਉਣ ਦੇ ਲਈ ਆਪਾਂ ਉਤਾਵਲੇ ਹੁੰਦੇ ਹਾਂ, ਫਿਰ ਉਦੋਂ ਲਾਈਟ ਆਵੇ ਜਾਂ ਨਾ ਆਵੇ, ਕਿਉਂਕਿ ਪਾਣੀ ਦੀ ਖਪਤ ਵੀ ਆਪਾਂ ਇਸ ਲਈ ਜ਼ਿਆਦਾ ਕਰਦੇ ਹਾਂ, ਆਪਾਂ ਝੋਨਾ ਜ਼ਿਆਦਾ ਜਿਹੜਾ ਅਗੇਤਾ ਲਾਉਂਦੇ ਹਾਂ। ਹੁਣ ਜਿਹੜੇ ਜਿਨ੍ਹਾਂ ਨੂੰ ਇਸ ਤਰ੍ਹਾਂ ਹੈਗਾ ਯਾਰ ਵੀ ਅਸੀਂ ਝੋਨਾ ਪਹਿਲਾਂ ਹੀ ਲਾਉਣਾ, ਹੁਣ ਟਾਈਮ ਹੈਗਾ, ਵਾਹਣ ਚੰਗੀ ਤਰ੍ਹਾਂ ਵਾਹ ਲਓ, ਤੁਸੀਂ ਪੀ ਆਰ ਇੱਕ ਸੌ ਛੱਬੀ ਦੀ ਸਿੱਧੀ ਬਿਜਾਈ ਕਰ ਲਓ। ਸਰਕਾਰ ਵੀ ਤੁਹਾਨੂੰ ਪੰਦਰਾਂ ਸੌ ਰੁਪਏ ਤੱਕ ਜਿਹੜੀ ਸਹਾਇਤਾ ਦਿੰਦੀ ਹੈ, ਕਿਉਂਕਿ ਮੇਰੇ ਪਿੰਡ ਦੇ ਵਿੱਚ ਕਾਫੀ ਪੀ ਆਰ ਇੱਕ ਸੌ ਛੱਬੀ ਦੀ ਸਿੱਧਾ ਸਿੱਧੀ ਬੀਜ ਗੁਜ਼ਾਰਾ ਹੁੰਦਾ ਹੈ, ਕਿਉਂਕਿ ਮੁੱਛਲ ਵਾਲੀਆਂ ਕਿਸਮਾਂ ਜਿਵੇਂ ਪੂਛਾ ਚੁਤਾਲੀ ਹੈ, ਪੀਲੀ ਪੂਛਾ, ਇਹ ਬੰਦ ਕਰਤੀਆਂ। ਜੇ ਤੁਹਾਨੂੰ ਇਹ ਕਿਸਮਾਂ ਨਹੀਂ ਲਾਉਣੀਆਂ ਤਾਂ ਇੱਕ ਸੌ ਛੱਬੀ ਲਾ ਲਓ, ਥੋੜ੍ਹਾ ਮੋਟਾ ਬੀਜ ਮਿਲਦਾ ਇੱਕ ਸੌ ਇਕੱਤੀ ਦਾ ਲਾ ਲਓ, ਉਹਦੀ ਥਾਂ 'ਤੇ ਪੀ ਆਰ ਇੱਕ ਸੌ ਅਠਾਰਾਂ ਵੈਰਾਈਟੀ ਲਾ ਲਓ। ਹੋਰ ਕਾਫੀ ਵੈਰਾਈਟੀਆਂ ਨੇ, ਇੱਕ ਦੋ ਕਿੱਲੇ ਮੁੱਛਲ ਦੇ ਵਿੱਚ ਲਾ ਕੇ ਦੇਖ ਲਓ। ਪਰ ਜੇ ਤੁਹਾਨੂੰ ਲੱਗਦਾ ਯਾਰ ਵੀ ਅਸੀਂ ਪੂਛਾ ਚੁਤਾਲੀ ਬਿਨਾਂ ਸਾਡਾ ਨਹੀਂ ਸਰਦਾ, ਅਸੀਂ ਅਗੇਤੇ ਝੋਨੇ ਲਾਉਣੇ ਆ, ਤਾਂ ਥੋੜ੍ਹਾ ਜਿਹਾ ਰੁਕ ਜਾਓ, ਕੋਈ ਬਾਹਲਾ ਵੱਡਾ ਫਰਕ ਨਹੀਂ ਪੈਣ ਲੱਗਿਆ, ਝਾੜ ਤਾਂ ਫਸਲ ਨੇ ਉਨਾ ਹੀ ਦੇਣਾ। ਵਿੱਚ ਬਹੁਤ ਕਿਸਾਨ ਹੁੰਦੇ ਆ, ਉਤਾਵਲੇ ਹੁੰਦੇ ਆ ਯਾਰ ਵੀ ਪਹਿਲਾਂ ਤਾਂ ਕਣਕ ਵੱਢਣ ਵੇਲੇ ਵੀ ਉਹ ਕਾਹਲੀ ਕਰਦੇ ਆ, ਤੂੜੀ ਕਰਨ ਵੇਲੇ ਵੀ ਕਾਹਲੀ ਕਰਦੇ, ਫਿਰ ਮੰਡੀਆਂ ਵੀ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਦਿਨ ਉਹੀ ਕਿਸਾਨ ਜਿਹੜੇ ਬਾਹਲੇ ਕਾਹਲੇ ਹੁੰਦੇ ਆ ਉਹੀ ਬਹਿੰਦੇ ਹੁੰਦੇ ਆ। ਪਰ ਜਿਹੜਾ ਕੰਮ ਕਰਨਾ ਬਾਈ ਆਪਾਂ ਟਾਈਮ ਨਾਲ ਕਰ ਲਓ। ਪਤਾ ਆਪਾਂ ਨੂੰ ਯਾਰ ਵੀ ਆਪਾਂ ਨੇ ਝੋਨਾ ਹੀ ਲਾਉਣਾ, ਵੀਹ ਜੂਨ ਨੂੰ ਲੱਗ ਗਿਆ, ਤੀਹ ਜੂਨ ਨੂੰ ਲੱਗ ਗਿਆ, ਵੀਹ ਜੂਨ ਤੋਂ ਲੈ ਕੇ ਤੀਹ ਜੂਨ ਤੱਕ ਜੇ ਆਪਣਾ ਝੋਨਾ ਲੱਗ ਗਿਆ, ਪਤਾ ਹੀ ਆਪਾਂ ਨੂੰ ਅਕਤੂਬਰ ਦੇ ਐਂਡ ਦੇ ਵਿੱਚ ਵੱਢੇ ਹੀ ਜਾਣਾ, ਨਵੰਬਰ 'ਚ ਆਪਣਾ ਕਣਕ ਉਹਦੇ ਵਿੱਚ ਬੀਜ ਹੀ ਲੈਣੀ ਹੈ। ਫਿਰ ਆਪਾਂ ਇੰਨੀ ਕਾਹਲੀ ਕਾਹਦੇ ਵਾਸਤੇ ਕਰਦੇ ਹਾਂ? ਫਿਰ ਕਿਤੇ ਕਿਸੇ ਦੀ ਮੋਟਰ ਪੁੱਛਦੇ ਹਾਂ, ਕਦੇ ਕਿਸੇ ਤੋਂ ਉਧਾਰੇ ਬੰਦੇ ਪੁੱਛਦੇ ਹਾਂ, ਠੀਕ ਹੈ, ਵੀ ਝੋਨਾ ਲਾਉਣਾ ਟਾਈਮ ਨਾਲ ਲਾਓ। ਅਤੇ ਦੂਸਰੀ ਗੱਲ ਬਈ, ਪੀ ਆਰ ਇੱਕ ਸੌ ਇਕੱਤੀ ਦੇ ਵਿੱਚ ਬਾਹਲਾ ਜ਼ਿਆਦਾ ਤੁਸੀਂ ਨਾ ਦੌੜੋ। ਮੰਨਦੇ ਹਾਂ ਵੀ ਪੀ ਆਰ ਇੱਕ ਸੌ ਇਕੱਤੀ ਵਧੀਆ ਵੈਰਾਈਟੀ ਆ, ਜੇ ਤਾਂ ਤੁਹਾਨੂੰ ਕਿਸੇ ਵਧੀਆ ਵਿਸ਼ਵਾਸ ਪਾਤਰ।
ਵੀ ਕਿਸਾਨ ਤੋਂ ਜਾਂ ਦੁਕਾਨਦਾਰ ਤੋਂ ਸੀਡ ਮਿਲਦਾ, ਦੋ ਚਾਰ ਕਿੱਲੇ ਲਾ ਕੇ ਦੇਖ ਲਓ, ਵਰਤ ਕੇ ਦੇਖ ਲਓ, ਤੁਹਾਡੇ ਖੇਤ ਦੇ ਵਿੱਚ ਉਸਨੂੰ ਵੈਰਾਈਟੀ ਨੂੰ ਪਰਖ ਦੇ ਪਰਖ ਕੇ ਦੇਖ ਲਓ। ਇਹ ਨਾ ਹੋਵੇ ਯਾਰ ਵੀ ਸਾਰੇ ਹੀ ਆਪਾਂ ਇੱਕ ਬੀਜ ਲਾ ਲਈਏ, ਕਿਉਂਕਿ ਜਿੰਨਾ ਕਿਸਾਨਾਂ ਨੂੰ ਇਹ ਬੀਜ ਅਸਲੀ ਮਿਲ ਗਿਆ ਤਾਂ ਠੀਕ ਹੈ, ਜਿਨ੍ਹਾਂ ਨੂੰ ਨਕਲੀ ਮਿਲ ਗਿਆ ਉਹਨਾਂ ਦਾ ਇਸ ਬੀਜ ਨੇ ਬਹੁਤ ਤੁਹਾਡੇ ਨਾਲ ਬੁਰੀ ਕਰਨੀ ਹੈ। ਕਿਉਂਕਿ ਪਹਿਲਾਂ ਪੀ ਬੀ ਡਬਲਿਊ ਅੱਠ ਸੌ ਛੱਬੀ ਨਾਲ ਹੀ ਹੋਇਆ, ਜਿੰਨਾ ਕਿਸਾਨਾਂ ਨੂੰ ਅਸਲੀ ਬੀਜ ਮਿਲ ਗਿਆ ਉਹਨਾਂ ਦੇ ਝਾੜ ਚੰਗੇ ਆ ਗਏ, ਜਿਨ੍ਹਾਂ ਨੂੰ ਨਕਲੀ ਮਿਲ ਗਿਆ ਉਹਨਾਂ ਦੇ ਕੇਰ ਬਹੁਤ ਮਾੜੇ ਆ ਗਏ। ਉਹਨਾਂ ਨੇ ਵੱਧ ਚੜ੍ਹ ਕੇ ਕਿਹਾ ਵੀ ਪੀ ਬੀ ਡਬਲਿਊ ਅੱਠ ਸੌ ਛੱਬੀ ਫੇਲ ਹੈ। ਵੈਰਾਈਟੀ ਕੋਈ ਫੇਲ ਨਹੀਂ ਹੁੰਦੀ। ਹੁਣ ਇੱਕ ਸੌ ਇਕੱਤੀ ਦੀ ਗੱਲ ਕਰੀਏ, ਜਿਵੇਂ ਮਾਲਵੇ ਦੇ ਵਿੱਚ ਵਧੀਆ ਰਹਿੰਦੀ ਹੈ, ਇੱਧਰ ਪੁਆਧ ਏਰੀਏ ਵਿੱਚ ਚਲੇ ਜਾਓ, ਇੱਧਰ ਆਪਣਾ ਸਰਹੰਦ, ਫਤਿਹਗੜ੍ਹ ਸਾਹਿਬ, ਰੂਪਨਗਰ, ਇਸ ਏਰੀਏ ਵਿੱਚ ਬੌਨੇ ਬੂਝਿਆਂ ਨੇ ਇਸ ਵੈਰਾਈਟੀ ਨੂੰ ਫੇਲ ਕਰਿਆ ਹੋਇਆ। ਪਰ ਵੀ ਵੈਰਾਈਟੀ ਨੂੰ ਪਰਖ ਲਓ, ਵਰਤ ਲਓ, ਪਰ ਅਸਲੀ ਬੀਜ ਲੈਣ ਦੀ ਕੋਸ਼ਿਸ਼ ਕਰ ਲਓ। ਸੀਡ ਮਾਫੀਆ ਤੋਂ ਥੋੜ੍ਹਾ ਜਿਹਾ ਬਚੋ, ਕਿਉਂਕਿ ਸੋਸ਼ਲ ਮੀਡੀਆ ਜਾ ਜਾ ਕੇ ਵੀਡੀਓ ਬਣਾਈ ਜਾਂਦਾ ਵੀ ਫਲਾਣਾ ਆਹ ਵੀ ਵੇਚੀ ਜਾਂਦਾ, ਫਲਾਣਾ ਇਹ ਵੇਚੀ ਜਾਂਦਾ। ਉਹਨਾਂ ਦੇ ਪਿੱਛੇ ਨਾ ਲੱਗੋ, ਇਹਨਾਂ ਨੂੰ ਤਾਂ ਪ੍ਰਮੋਸ਼ਨਾਂ ਕਰਨੀਆਂ ਹੁੰਦੀਆਂ ਨੇ ਆਪਦੀਆਂ, ਕਰਕੇ ਚਲੇ ਜਾਂਦੇ ਆ। ਅਤੇ ਬਸ ਜੇ ਕਿਸੇ ਵਧੀਆ ਕਿਸਾਨ ਕੋਲੇ ਬੀਜ ਪਿਆ ਜਾਂ ਕਿਸੇ ਵਧੀਆ ਦੁਕਾਨਦਾਰ ਕੋਲੇ ਬੀਜ ਪਿਆ ਜਿੱਥੇ ਤੁਹਾਨੂੰ ਵਿਸ਼ਵਾਸ ਹੈ, ਉੱਥੋਂ ਤੁਸੀਂ ਸੀਡ ਲੈ ਲਓ, ਉੱਥੋਂ ਦੋ ਚਾਰ ਕਿੱਲੇ ਲਾ ਕੇ ਦੇਖ ਲਓ। ਜਿਵੇਂ ਮੁੱਛਲ ਚੌਦਾਂ ਸੌ ਇੱਕ ਦੇ ਲਾ ਲਓ ਦੋ ਚਾਰ ਕਿੱਲੇ, ਦੋ ਚਾਰ ਕਿੱਲੇ ਪੀ ਆਰ ਸੌ ਅਠਾਰਾਂ ਦੇ ਲਾ ਲਓ, ਪੀ ਆਰ ਛੱਬੀ ਦੇ ਲਾ ਲਓ, ਠੀਕ ਹੈ। ਹੋਰ ਕਾਫੀ ਵੈਰਾਈਟੀਆਂ ਹੈਗੀਆਂ ਨੇ, ਹਾਈਬ੍ਰਿਡ ਵੈਰਾਈਟੀਆਂ ਕਾਫੀ ਵਧੀਆ ਨੇ, ਪਾਇਨੀਅਰ ਦੀਆਂ ਤਿੰਨ ਚਾਰ ਕਿਸਮਾਂ ਆਉਂਦੀਆਂ ਨੇ ਵਧੀਆ, ਤੁਸੀਂ ਉਹ ਲਾ ਕੇ ਦੇਖ ਲਓ। ਇਕੱਲਾ ਇਹ ਵੀ ਨਹੀਂ ਹੁੰਦਾ ਯਾਰ ਵੀ ਆਪਾਂ ਨੂੰ ਜੇ ਪੂਸਾ ਚੁਤਾਲੀ ਸਰਕਾਰ ਲਾਉਣ ਦਿੰਦੀ ਵੀ ਆਪਾਂ ਯਾਰ ਆਪਾਂ ਕੀ ਲਾਈਏ, ਬੜੀਆਂ ਵੈਰਾਈਟੀਆਂ ਹੈਗੀਆਂ ਨੇ। ਪਰ ਝੋਨੇ ਨੂੰ ਜ਼ਿਆਦਾ ਅਗੇਤਾ ਲਾਉਣ ਦੀ ਕੋਸ਼ਿਸ਼ ਨਾ ਕਰੋ, ਪਨੀਰੀਆਂ ਜ਼ਿਆਦਾ ਅਗੇਤੀਆਂ ਬੀਜਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਚਲਾਕੀਆਂ ਬਾਹਲਾ ਟਾਈਮ ਨਹੀਂ ਚੱਲਦੀਆਂ ਹੁੰਦੀਆਂ। ਇਸ ਸਾਲ ਤਾਂ ਚਲੋ ਵੋਟਾਂ ਦਾ ਟਾਈਮ ਹੈ, ਅੱਗ ਲੱਗੀ ਹੈ ਸਾਰੇ ਕਿਤੇ, ਕਿਸੇ ਨੂੰ ਨਹੀਂ ਕਿਸੇ ਨੇ ਪੁੱਛਿਆ ਹੈਗਾ। ਜੇ ਨਾ ਵੋਟਾਂ ਪਈਆਂ ਝੋਨਾ ਵੀ ਇਸ ਤਰ੍ਹਾਂ ਲੱਗ ਜੂਗਾ, ਪਰ ਆਪਾਂ ਆਪਦਾ ਨੁਕਸਾਨ ਨਾ ਕਰੀਏ। ਆਪਾਂ ਨੂੰ ਪਤਾ ਯਾਰ ਵੀ ਫਿਰ ਕਿਹੜਾ ਜਿਹੜੇ ਕਿਸਾਨ ਨੇ ਦਸ ਪੰਦਰਾਂ ਜੂਨ ਨੂੰ ਝੋਨਾ ਲਾ ਲਿਆ ਉਹਦੇ ਕਿਹੜਾ ਵੱਧ ਨਿਕਲੂ, ਜਿਹਨੇ ਤੀਹ ਜੂਨ ਨੂੰ ਲਾ ਲਿਆ ਉਹਦੇ ਕਿਹੜਾ ਘੱਟ ਨਿਕਲੂਗਾ, ਨਿ ਫਰਕ ਕੁਛ ਨਹੀਂ ਪੈਂਦਾ। ਪਹਿਲਾਂ ਕਣਕ ਦੇ ਵਿੱਚ ਵੀ ਇਹੀ ਹੋਇਆ, ਜਿਹੜਿਆਂ ਨੇ ਅਕਤੂਬਰ 'ਚ ਕਣਕਾਂ ਬੀਜ ਲਈਆਂ ਉਹਨਾਂ ਦਾ ਵੀ ਝਾੜ ਉਹੀ ਨਿਕਲੇ, ਜਿਹਨੇ ਨਵੰਬਰ 'ਚ ਬੀਜ ਲਈਆਂ ਹੋ ਸਕਦਾ ਦੋ ਚਾਰ ਮਣ ਵੱਧ ਹੋ ਗਈ ਹੋਵੇ। ਜਦੋਂ ਆਪਾਂ ਨੂੰ ਪਤਾ ਆਪਾਂ ਨੇ ਇਹੀ ਕੰਮ ਕਰਨਾ, ਚਾਹੇ ਆਪਾਂ ਨੇ ਤੀਹ ਜੂਨ ਨੂੰ ਕਰ ਲਈਏ, ਚਾਹੇ ਆਪਾਂ ਪੰਦਰਾਂ ਮਈ ਨੂੰ ਕਰ ਲਈਏ, ਸੋਰੀ ਆਪਾਂ ਪੰਦਰਾਂ ਜੂ ਇਹਨੂੰ ਜੁਲਾਈ ਨੂੰ ਕਰ ਲਈਏ, ਕੰਮ ਤਾਂ ਆਪਾਂ ਨੇ ਇਹੀ ਕਰਨਾ ਹੁੰਦਾ। ਪਰ ਬਾਹਲੀ ਆਪਾਂ ਆਪਦੀ ਲੁੱਟ ਵੀ ਨਾ ਕਰਾਇਆ ਕਰੋ ਅਤੇ ਆਪਦਾ ਨੁਕਸਾਨ ਵੀ ਨਾ ਕਰਿਆ ਕਰੋ। ਟਾਈਮ ਟੂ ਟਾਈਮ ਕੰਮ ਕਰ ਲਿਆ ਕਰੋ, ਸਾਰਾ ਕੁਛ ਹੁੰਦਾ। ਆਪਾਂ ਆਪਦੀ ਮਿਹਨਤ ਕਰਨੀ ਹੈ, ਫਲ ਫੁੱਲ ਪਰਮਾਤਮਾ ਨੇ ਲਾਉਣਾ ਹੁੰਦਾ। ਇਹ ਨਾ ਬਾਹਲੀ ਆਪਾਂ ਹੁਸ਼ਿਆਰੀ ਨਾ ਕਰੀ ਵੀ ਯਾਰ ਵੀ ਮੈਂ ਬਾਹਲਾ ਹੁਸ਼ਿਆਰ ਹਾਂ, ਮੈਂ ਪਹਿਲਾਂ ਲਾ ਦੂੰ, ਪਹਿਲਾਂ ਖੱਟ ਲੂੰ। ਕਰਨਾ ਕੁਛ ਨਹੀਂ, ਕਰਨਾ ਆਪਾਂ ਨੇ ਖੇਤਾਂ ਦੇ ਵਿੱਚ ਹੀ ਕੰਮ ਹੁੰਦਾ। ਅਤੇ ਹੋਰ ਵੀਡੀਓ ਦੇ ਲਈ ਆਪਣੇ ਚੈਨਲ ਦੇ ਨਾਲ ਜੁੜੇ ਰਹੋ।